ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਕੱਲ੍ਹ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਜਾ ਕੇ, ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਜੋ ਜਾਇਜ਼ਾ ਲਿੱਤਾ ਗਿਆ ਤੇ ਉਸ ਤੋਂ ਹੀ ਹੜ੍ਹ ਪ੍ਰਭਾਵਿਤ ਨਾਲ ਜੋ ਪਿੰਡ ਜੋ ਜੇ ਦੇ ਲੋਕ ਜੋ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਸ ਦਾ ਜਾਇਜ਼ਾ ਲੈ ਕੇ ਪਿੰਡਾਂ ਦਾ ਜੋ ਹੈ ਲੋਕਾਂ ਦੀਆਂ ਪਰੇਸ਼ਾਨੀਆਂ ਸੁਣੀਆਂ ਗਈਆਂ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਲੋਕਾਂ ਨੂੰ ਆਸ਼ਵਾਸਨ ਦਿੱਤਾ ਗਿਆ ਮਦਦ ਦਾ। ਇਸ ਦੇ ਨਾਲ ਹੀ ਇਸ ਵਿਚਕਾਰ ਹੀ ਸੁਖਬੀਰ ਸਿੰਘ ਬਾਦਲ ਨੇ ਇਸ ਦੀਆਂ ਤਸਵੀਰਾਂ ਤੇ ਜੋ ਵੀਡੀਓਜ਼ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਾਂਝੀਆਂ ਕੀਤੀਆਂ, ਜਿਸ ਵਿਚਕਾਰ ਤੁਸੀਂ ਵੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਇੱਕ ਪਿੰਡ 'ਚ ਪਹੁੰਚਦੇ ਨੇ। ਫਾਜ਼ਿਲਕਾ ਪੱਟੀ ਬਿਲਾ ਦੇ ਜੋ ਲੋਕਾਂ ਨਾਲ ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਦੇ ਨੇ, ਉਸ ਵਿਚਕਾਰ ਹੀ ਇੱਕ ਮਹਿਲਾ ਵੱਲੋਂ ਜੋ ਸੁਖਬੀਰ ਸਿੰਘ ਬਾਦਲ ਦੀ ਗੱਡੀ ਨੂੰ ਰੋਕ ਕੇ ਉਹਨਾਂ ਨੂੰ ਆਪਣਾ ਦੁੱਖ ਸੁਣਾਇਆ ਜਾਂਦਾ, ਯਾਨੀ ਕਿ ਇਸ ਮਹਿਲਾ ਵੱਲੋਂ ਸੁਖਬੀਰ ਸਿੰਘ ਬਾਦਲ ਨਾਲ ਆਪਣਾ ਦੁੱਖ ਜੋ ਹੈ ਸਾਂਝਾ ਕੀਤਾ ਗਿਆ ਤੇ ਸਾਫ਼ ਤੌਰ ਤੇ ਭਗਵੰਤ ਸਰਕਾਰ ਦੇ ਖਿਲਾਫ ਇਹ ਮਹਿਲਾ ਸ਼ਿਕਾਇਤ ਕਰਦੀ ਨਜ਼ਰ ਆਈ, ਜਿਸ ਦੀ ਵੀਡੀਓ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ। ਸੁਖਬੀਰ ਸਿੰਘ ਬਾਦਲ ਨੇ ਪੋਸਟ ਪਾ ਲਿਖਿਆ, ਪੱਟੀ ਬਿਲਾ ਫਾਜ਼ਿਲਕਾ ਦੇ ਲੋਕਾਂ ਦਾ ਹਾਲ ਦੇਖ ਬਹੁਤ ਦੁੱਖ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਕੇਵਲ ਲੁੱਟਣ ਤੇ ਲੱਗੀ ਹੋਈ ਹੈ, ਪੰਜਾਬੀਆਂ ਵੱਲ ਇਸ ਦਾ ਕੋਈ ਧਿਆਨ ਹੀ ਨਹੀਂ ਹੈ। ਇਸ ਦੇ ਨਾਲ ਹੀ ਵੇਖੋ ਸੁਖਬੀਰ ਸਿੰਘ ਬਾਦਲ ਦੇ ਨਾਲ ਇਹ ਮਹਿਲਾ ਦੀ ਪੂਰੀ ਵੀਡੀਓ ਜੋ ਸੁਖਬੀਰ ਸਿੰਘ ਬਾਦਲ ਨੂੰ ਸ਼ਿਕਾਇਤ ਕਰ ਰਹੀ ਹੈ।
ਸਾਡਾ ਕੋਈ ਨਿਆਂ ਨਹੀਂ, ਸਾਡਾ ਇੱਥੇ ਹੱਕ ਨਹੀਂ ਹੈ ਸਾਡਾ, ਅਸੀਂ ਇਸ ਦੇ ਨਾਗਰਿਕ ਨਹੀਂ ਹੈਗੇ। ਅਸੀਂ ਕਿੱਥੇ ਜਾਈਏ? ਸਾਨੂੰ ਘੁਸਪੈਠੀਆ ਘੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ। ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ? ਇੱਕ ਬਾਹਰਲੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ, ਉਹਨੂੰ ਨਾਗਰਿਕ, ਉਹਨੂੰ ਇੱਜ਼ਤ ਮਾਣ ਦਿੱਤਾ ਗਿਆ। ਅੱਜ ਸਾਡੇ ਦੇਸ਼ ਦੀਆਂ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਧੀਆਂ, ਔਰਤਾਂ ਬੇਘਰ ਨੇ, ਇੰਨੀਆਂ ਬੇਦਰਦ ਹੋ ਚੁੱਕੀਆਂ ਨੇ। ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ। ਸਾਡੇ ਘਰ ਚੱਲ ਕੇ ਵੇਖੋ, ਸਾਡੇ ਘਰ ਵੇਖੋ, ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ, ਅਸੀਂ ਕਪਕਾ ਜਿੱਦਾਂ ਲੈਂਦੇ ਸਮਾਨ।
ਨਹੀਂ, ਮੈਂ ਦੇਖਿਆ ਹੁਣੀ ਬਹੁਤ ਇਹਦਾ। ਉਹ ਮੈਂ ਉਹੀ ਬੇਨਤੀ ਕਰਦਾ, ਪਹਿਲੀ ਗੱਲ ਤਾਂ ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ ਤੇ ਮੈਂ ਕੋਸ਼ਿਸ਼ ਕਰ ਰਿਹਾ, ਮੈਂ ਨਾ ਅਸੀਂ ਹੁਣ ਮੋਟਰਾਂ ਲੈ ਕੇ ਜਾ ਰਹੇ ਹਾਂ ਇੱਥੇ ਕਿ ਪਾਣੀ ਕੱਢਣ ਵਾਸਤੇ।
ਝਾੜੂ ਵਾਲੇ ਮੇਰੀ
ਪਹਿਲੇ ਸਭ ਤੋਂ ਪਹਿਲੇ ਥੋੜਾ ਪਾਣੀ ਕੱਢਾਂਗੇ।
ਝਾੜੂ ਵਾਲਿਆਂ ਦੀ ਗੱਲ ਸੁਣ ਲਓ। ਝਾੜੂ ਵਾਲੇ ਤਾਂ ਭਾਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ, ਟੀਚਰਾਂ ਕਰਨ ਜੋਗੇ ਨੇ, ਟੁਚਕਲੇ ਸੁਣਾਉਣ ਜੋਗੇ ਨੇ। Bhagwant Mann ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ। ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ, ਰੁਜ਼ਗਾਰ ਦੇਵਾਂਗਾ। ਰੁਜ਼ਗਾਰ ਸਾਡਾ ਖੋਹ ਲਿਆ, ਕੁੱਤੇ ਬਿੱਲਿਆਂ ਦਾ ਟੈਕਸ ਸਾਨੂੰ ਗਰੀਬਾਂ ਨੂੰ ਲਾਤਾ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਰਾਹ ਦਿਖਾ ਦਿਓ।
ਤੇ ਵੇਖਿਆ ਤੁਸੀਂ ਸਾਫ਼ ਤੌਰ ਤੇ ਇਸ ਮਹਿਲਾ ਨੇ ਆਪਣਾ ਦੁੱਖ ਜੋ ਹੈ ਸੁਖਬੀਰ ਸਿੰਘ ਬਾਦਲ ਨਾਲ ਸਾਂਝਾ ਕੀਤਾ, ਜੋ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਬਹੁਤ ਦੁਖੀ ਹੈ ਤੇ ਭਗਵੰਤ ਸਰਕਾਰ ਦੇ ਖਿਲਾਫ ਭੜਕ ਰਹੀ ਹੈ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਹੋਰ ਪੋਸਟ ਸਾਂਝੀ ਕੀਤੀ ਤੇ ਲਿਖਿਆ, ਬਲੂਆਣਾ ਅਤੇ ਅਬੋਹਰ ਇਲਾਕੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਦੌਰਾ ਕਰ ਰਿਹਾ ਹਾਂ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਰਿਹਾ ਹਾਂ। ਅਫਸੋਸ ਹੈ ਕਿ ਸੂਬੇ ਦੀ ਸਰਕਾਰ ਨੂੰ ਇਹਨਾਂ ਦਾ ਦੁੱਖ ਨਹੀਂ ਦਿਸ ਰਿਹਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਆਪਣੇ ਵੱਲੋਂ ਨਿੱਜੀ ਤੌਰ ਤੇ ਵੀ ਹਰ ਸੰਭਵ ਮਦਦ ਲਈ ਅਸੀਂ ਹਰ ਪਲ ਹਾਜ਼ਰ ਹਾਂ।
ਪਿੰਡ ਸੈਦਾਂ ਵਾਲੀ, ਹਲਕਾ ਬੱਲੂਆਣਾ, ਅਬੋਹਰ ਦੇ ਨਾਲ ਮੈਂ ਖੜਾ ਹਾਂ। ਆ ਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ।
ਥੱਲੜਿਆ ਪਾਣੀ ਵੀ ਬੜਾ ਉੱਤੇ ਸੀ, ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਇੱਥੇ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ, ਨਾ ਮੁਆਵਜ਼ਾ, ਨਾ ਕੋਈ ਸਹਾਇਤਾ। ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ, ਕੋਈ ਹੋਰ ਕੱਢਣਾ, ਪਾਣੀ ਕਿਵੇਂ ਕੱਢਣਾ ਜਾਣਾ ਹੈ, ਡਰੇਨੇਜ ਡਿਪਾਰਟਮੈਂਟ ਕੋਈ ਆਏ। ਆਹ ਹਾਲਾਤ ਸਾਰੇ ਇਲਾਕੇ 'ਚ ਹੋ ਗਈ ਹੈ। ਮੈਨੂੰ ਇਹਨਾਂ ਨੇ ਦੱਸਿਆ ਸੀ ਤਾਂ ਮੈਂ ਜੀ ਆਪਣੇ ਅਕਾਲੀ ਦਲ ਤਰਫੋਂ ਅੱਜ ਇੱਥੇ ਕਿੰਨੇ
ਚਾਰ ਚਾਰ
ਚਾਰ ਇੰਜਨ, ਚਾਰ ਇੰਜਨ, ਪੰਪ ਸੈੱਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਤਜ਼ਾਮ, 1000 ਫੁੱਟ ਪਾਈਪ, ਸਾਰਾ ਕੁਝ ਅਸੀਂ ਦੇਖ ਕੇ ਜਾ ਰਹੇ ਹਾਂ।
ਇੰਜਨ ਪੰਪ ਸੈੱਟ ਹੈ ਜੀ। 1000 ਫੁੱਟ ਪਾਈਪ ਹੈ ਜੀ ਸੁੰਡ ਹੁਣ।
ਇਹਨਾਂ ਨੂੰ ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ, ਮੈਂ ਆਉਂਦਾ ਰਹੂੰਗਾ।
Thank you ਜੀ, ਮਿਹਰਬਾਨੀ ਬਹੁਤ।
ਆਪਾਂ ਹੁਣ ਸਰਕਾਰ ਦੇ ਭਰੋਸੇ ਆ ਗੱਲ ਨਹੀਂ ਬਣਨੀ, ਆਹ ਲੋਕਾਂ ਨੂੰ ਕਰਨਾ ਪੈਣਾ ਹੈ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਪ੍ਰਮਾਤਮਾ ਮਿਹਰ ਕਰਨ, ਪੰਜਾਬ ਵਿੱਚ ਅਕਾਲੀ ਦਲ ਸਰਕਾਰ ਆ ਜੇ, ਆ ਸਾਰਾ ਕੋੜ, ਸਾਰਾ ਕੋੜ,
Sukhbir Singh Badal
ਸਾਰਾ ਕੋੜ ਪਾਣੀ ਦਾ ਕੱਢ ਦਾਂਗੇ। ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ, ਸਭ ਤੋਂ ਪਹਿਲੇ
ਬਾਦਲ ਸਾਹਿਬ,
ਬਸ ਸਭ ਲੋਕਾਂ ਨਾਲ ਗੱਲਬਾਤ ਕੀਤੀ, ਇੱਥੇ ਲੋਕ ਇਹੀ ਦੱਸਦੇ ਨੇ, ਪਹਿਲਾਂ ਵੀ ਬਾਦਲ ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ, ਉਹਨਾਂ ਵੱਲੋਂ ਹੀ
ਕਰਕੇ ਸਾਰਾ ਪਾਣੀ ਕੱਢ।
2 ਸਾਲ ਪਹਿਲਾਂ ਆਏ।
ਲਵਾਈਆਂ।
ਦੇਖੋ, ਫਰਕ ਕੀ ਹੈ, ਅਕਾਲੀ ਦਲ ਇਹਨਾਂ ਦਾ ਘਰ, ਸਾਡਾ ਘਰ ਹੈ, ਆਪਣਾ ਆਪ ਦਾ।
ਆਪੇ ਪਈ ਆਪਣਾ ਆਪ ਦਾ ਜੀ।
ਆਹ ਸਾਰੇ ਹੈ ਬਾਹਰੋਂ ਇੱਥੇ ਲੁੱਟਣ ਆਉਂਦੇ ਆ। ਜਿਹੜੇ ਲੁਟੇਰੇ ਹੁੰਦੇ ਆ, ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ, ਉਹ ਤਾਂ ਉਹਨਾਂ ਤੇ ਲੁੱਟਣਾ ਹੀ ਹੈ। ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ, ਪਿਛਲੇ 10 ਸਾਲ ਲੁਟੇਰੇ ਰੱਖ ਲਏ, ਨਹੀਂ ਤਾਂ ਅੱਜ ਆਹ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ।
ਸੀਐਮ Bhagwant Mann ਕਹਿੰਦੇ ਨੇ ਕਿ ਇਹ ਕੁਦਰਤ ਦੀ ਮਾਰ ਹੈਗੀ, ਸਾਡੇ ਹੱਥ ਦੇ ਵਿੱਚ ਨਹੀਂ ਹੈਗੀ, ਪਰ ਅਸੀਂ ਗਰਦੌਰੀ ਟੀਮ ਪੂਰੀ ਜਿਹੜੀ ਟੀਮ ਲਾਈ ਹੈ, ਇਹਨਾਂ ਨੂੰ ਪੂਰਾ ਮੁਆਵਜ਼ਾ।
ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਘੱਟ ਤੋਂ ਘੱਟ ਘਰੋਂ ਨਿਕਲ ਕੇ ਆ ਕੇ ਦੇਖ ਤਾਂ ਲੈ ਕਿ ਇਹ ਕੁਦਰਤੀ ਮਾਰ ਹੈ ਕਿ ਇਹ ਕੋਈ ਹੋਰ ਹੈ। ਉਹਨਾਂ ਕੋਲੇ ਇੱਕ ਤਰੀਕੇ ਹੈ, ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕੱਢ ਸਕਦੇ ਹੈ। ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਉਡੀਕੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ। ਸਮੱਸਿਆ ਹੈ ਕਿ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਕਿ ਆ ਅਖੀਰਲਾ ਸਾਡੇ ਕੋਲ 1.5 ਸਾਲ ਹੈ, ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ। ਲੋਕਾਂ ਨੂੰ ਆਪਣੇ ਆਪ ਹੀ ਲੋਕੀ ਆਪਣਾ ਹੱਲ ਕਰਨ।
ਕੀ ਲੱਗਦਾ ਨਹੀਂ ਬਾਦਲ ਸਾਹਿਬ, ਮੌਜੂਦਾ ਐਮਐਲਏ ਨੂੰ ਇੱਥੇ ਆਉਣਾ ਚਾਹੀਦਾ ਜਾਇਜ਼ਾ ਦੇ?
ਦੇਖੋ, ਇਹਨਾਂ ਦੇ ਭਾਵੇਂ ਐਮਐਲਏ ਆ, ਮੈਨੂੰ ਹੁਣੀ ਦੱਸ ਰਹੇ ਸੀ, ਨਾ ਕੋਈ ਇੱਥੇ ਲੋਕਲ ਐਮਐਲਏ ਆਪ ਦਾ ਆਇਆ, ਨਾ ਕੋਈ ਅਫਸਰ ਆਇਆ, ਨਾ ਕੋਈ ਡਰੇਨੇਜ ਵਾਲਾ ਆਇਆ, ਕੋਈ ਨਹੀਂ ਆਇਆ। ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ?
ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਸਾਫ਼ ਤੌਰ ਤੇ ਪਿੰਡ ਦੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਗਿਆ, ਉਹਨਾਂ ਦੀ ਮਦਦ ਦਾ ਜੋ ਹੈ ਆਸ਼ਵਾਸਨ ਦਿੱਤਾ ਗਿਆ। ਸਾਫ਼ ਤੌਰ ਤੇ ਕਿਹਾ ਗਿਆ ਕਿ ਅਸੀਂ ਜੋ ਹੈ ਤੁਹਾਡੀ ਮਦਦ ਕਰਾਂਗੇ। ਤੇ ਭਗਵੰਤ ਸਰਕਾਰ ਨੂੰ ਸਿੱਧਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਘੇਰਿਆ ਤੇ ਸਾਫ਼ ਤੌਰ ਤੇ ਭਗਵੰਤ ਮਾਨ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਵੱਡੇ ਸਵਾਲ ਚੁੱਕਦੇ ਭਗਵੰਤ ਮਾਨ ਨੂੰ ਕਿਹਾ ਕਿ ਤੁਸੀਂ ਆਪਣਾ ਕੰਮ ਨਹੀਂ ਕਰ ਰਹੇ ਹੋ ਤੇ ਸਾਫ਼ ਤੌਰ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਇਸ ਤੌਰ ਤੇ ਹੀ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਲੋਕਾਂ ਨੂੰ ਵੀ ਵਾਅਦਾ ਕੀਤਾ ਗਿਆ ਤੇ ਸਾਫ਼ ਤੌਰ ਤੇ ਵਾਅਦੇ ਵੱਡੇ ਕਰਕੇ ਇੱਕ ਗੱਲ ਕਹੀ ਗਈ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਅਗਰ ਆ ਗਈ, ਕਿਉਂਕਿ ਜ਼ਿਕਰੇ ਖਾਸ ਹੈ ਕਿ 2027 ਚ ਪੰਜਾਬ 'ਚ ਵਿਧਾਨ ਸਭਾ ਚੋਣਾਂ ਨੇ ਤੇ ਉਸ ਨੂੰ ਲੈ ਕੇ ਸਾਰੀ ਪਾਰਟੀਆਂ ਜੋ ਨੇ ਤਿਆਰੀਆਂ 'ਚ ਲੱਗੀ ਹੋਈ ਹੈ। ਤੇ ਇਸ ਵਿਚਕਾਰ ਹੀ ਹੁਣ ਸੁਖਬੀਰ ਸਿੰਘ ਬਾਦਲ ਵੀ ਹੋਰ ਐਕਟਿਵ ਦਿਖਾਈ ਦੇ ਰਹੇ ਨੇ, ਕਿਉਂਕਿ ਉਹ ਚੋਣਾਂ ਨੂੰ ਲੈ ਕੇ ਕਾਫੀ ਹੁਣ ਵਿਚਾਰ ਕਰ ਰਹੇ ਨੇ ਤੇ ਚਾਹੁੰਦੇ ਨੇ ਕਿ ਅਕਾਲੀ ਦਲ ਦੀ ਸਰਕਾਰ ਫਿਰ ਜੋ ਪੰਜਾਬ 'ਚ ਆ ਜਾਵੇ। ਇਸ ਨੂੰ ਲੈ ਕੇ ਹੁਣ ਸੁਖਬੀਰ ਸਿੰਘ ਬਾਦਲ ਐਕਟਿਵ ਹੋ ਗਏ, ਪੰਜਾਬ 'ਚ ਲਗਾਤਾਰ ਅਕਾਲੀ ਦਲ ਦੇ ਪ੍ਰਚਾਰ 'ਚ ਜੋ ਹੈ ਨਜ਼ਰ ਦਿਖਾਈ ਦੇ ਰਹੇ ਨੇ ਕਰਦੇ ਹੋਏ। ਤੇ ਹੁਣ ਇਸ ਵਿਚਕਾਰ ਹੀ ਬੀਤੇ ਕੱਲ੍ਹ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਜਾ ਕੇ ਉਹਨਾਂ ਨੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਮੁਸ਼ਕਲਾਂ ਸੁਣੀਆਂ ਤੇ ਜਾਇਜ਼ਾ ਲਿਆ। ਤੇ ਖੈਰ ਹੁਣ ਉਹਨਾਂ ਨੇ ਸਾਫ਼ ਤੌਰ ਤੇ ਭਗਵੰਤ ਮਾਨ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਤੇ ਹੁਣ ਹਾਲੇ ਤੱਕ ਭਗਵੰਤ ਮਾਨ ਵੱਲੋਂ ਇਸ ਤੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਸੁਖਬੀਰ ਸਿੰਘ ਬਾਦਲ ਜ਼ਰੂਰ ਐਕਟਿਵ ਜੋ ਨੇ ਅਕਾਲੀ ਦਲ ਨੂੰ ਲੈ ਕੇ ਤੇ ਪਿੰਡਾਂ 'ਚ ਜਾ ਕੇ ਲੋਕਾਂ ਦੀ ਮੁਸ਼ਕਲਾਂ ਸੁਣਦੇ ਨੇ ਤੇ ਸੁਣਦੇ ਜ਼ਰੂਰ ਵਿਖਾਈ ਦੇ ਰਹੇ ਨੇ। ਖੈਰ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰ 27 ਦੀਆਂ ਚੋਣਾਂ 'ਚ ਪੰਜਾਬ ਦੇ ਜੋ ਲੋਕ ਨੇ ਹੁਣ ਫਿਰ ਕਿਸ ਪਾਰਟੀ ਤੇ ਵਿਸ਼ਵਾਸ ਜਤਾਉਣਗੇ ਤੇ ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.